ਅੱਜ ਕਰ ਰਹੀ ਹੈ ਬਿਜਾਈ ਜੀ ਗੋਭੀ ਸਰੋਂ ਦੀ। ਦੇਖੋ, ਖੇਤ ਆਪਣਾ ਤਿਆਰ ਹੈ, ਸੁਹਾਗਾ ਚੱਲ ਰਿਹਾ। ਬਾਕੀ ਤੁਹਾਨੂੰ ਬੀਜ ਦਿਖਾ ਦਿੰਦੇ ਆ। ਹਯੋਲਾ ਦਾ ਬੀਜ ਹੈ ਬਾਈ ਜੀ। ਪਿਛਲੇ ਸਾਲ ਵੀ ਅਸੀਂ ਸੇਮ ਆਹੀ ਵੈਰਾਈਟੀ ਬੀਜੀ ਤੀ। ਤਕਰੀਬਨ ਸਾਨੂੰ 2 ਸਾਲ ਹੋ ਗਏ ਇਹੀ ਵੈਰਾਈਟੀ ਬੀਜਦੇ ਨੂੰ। ਇਹਦਾ ਬਹੁਤ ਵਧੀਆ ਰਿਜ਼ਲਟ ਹੈ ਤੇ ਝਾੜ ਵੀ ਇਹਦਾ ਬੀਜ ਦਾ ਠੀਕ ਹੈ। ਦੇਖੋ, ਸੁਹਾਗਾ ਮਾਰ ਕੇ ਫਿਰ ਆਪਾਂ ਦਊਂਗੇ ਛਿੱਟਾ, ਨਾਲ ਪਾਉਂਗੇ ਬਾਈ ਜੀ ਡਾਇਆ ਤੇ ਨਾਲ ਪਾਉਂਗੇ ਆਪਾਂ ਸਲਫਰ ਜੀ। ਦੇਖੋ, ਖੇਤ ਤਾਂ ਐਨ ਬਣ ਗਏ ਇੱਕ ਨੰਬਰ। 1.5 ਕਿੱਲਾ ਲਾਣਾ ਬਾਈ ਜੀ ਆਪਾਂ। ਬਾਕੀ ਆਪਾਂ ਦੋ ਟਰੈਕਟਰ ਪਿੱਛੇ ਪਾਏ ਵੇ ਫਾਲੇ, ਇਹਦੇ ਪਿੱਛੇ ਪਾਇਆ ਵਾ ਸੁਹਾਗਾ। ਉਹਨਾਂ ਛਿੱਟਾ ਦੇ ਤੇ ਬਾਅਦ ਜੀ ਆਪਾਂ ਫਿਰ ਮਾਰ ਰਹੇ ਹਾਂ ਉੱਪਰ ਫਾਲੇ ਥੋੜੇ ਥੋੜੇ। ਫਿਰ ਇਹਦੇ ਬਾਅਦ ਫਾਲੇ ਦੇ ਉੱਪਰ ਮਾਰੂੰਗੇ ਸੁਹਾਗਾ। ਸੁਹਾਗਾ ਮਾਰ ਕੇ ਫਿਰ ਪਾਉਂਗੇ ਡੌਲਾਂ। ਫਿਰ ਆਪਣਾ ਖੇਤ ਹੋ ਗਿਆ ਤਿਆਰ ਗੋਭੀ ਸਰੋਂ ਵਾਲਾ। ਦੇਖੋ, ਖੇਤ ਐਨ ਟੌਪ ਦਾ ਬਣ ਗਿਆ।